आम आदमी पार्टी कल दी मेरी पंजाब ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲ ਮਲਾਈ ਪਈਏ ਇੱਕਦ ਅੱਛੀ ਲੱਗੀ ਆ ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ-ਕੱਟ ਕੇ ਪਾ ਰਹੇ ਨੇ ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਆ ਸੀ ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹਣਾ ਜੇ ਤੁਸੀਂ ਜੋ ਇਹ ਝੂਠ ਬੋਲਿਆ ਮੇਰੇ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਆ ਔਰ ਇਹ ਕੀ ਹੈ ਕਿ ਭਾਜਪਾ ਦਾ ਗੈਂਗਸਟਰ ਨਾਲ ਪਿਆ ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨ ਤੱਕ ਤੌਰ ਤੇ 24 ਘੰਟੇ ਜ ਮਾਫੀ ਨਹੀਂ ਮੰਗੀ ਆਮ ਆਮਨੀ ਦਾ ਕੇਸ ਪੋਂਦਾਰ ਤੁਹਾਨੂੰ ਸਬਕ ਸਿਖਾਉਂਗਾ ਆਮ ਆਮਨੀ ਪਾਰਟੀ ਲੀਡਰ ਨੂੰ ਸਬਕ ਸਿਖਾਉਂਗਾ ਦੁਬਾਰਾ ਜਿੰਦਗੀ ਚ ਮੇਰਾ ਪੰਗਾ ਨਹੀਂ ਲੈਣਗੇ ਦੂਜੀ ਗੱਲ ਫੇਰ ਬੜਾ ਜ਼ੋਰ ਦੇ ਕੇ ਕਹਿ ਦਮਾ ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ ਕੋਈ ਪੁਲਿਸ ਸਟੇਟ ਬਣਾਉਂਦਾ ਹੈ ਪੰਜਾਬ ਨੂੰ ਤੁਸੀਂ ਲੋਕਾਂ ਨੂੰ ਚੁੱਪ ਚੁੱਪ ਕੇ ਮਾਰਦੇ ਪੈਜੇ ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ ਇਹ ਪੈਸੇ ਐਕਸਟਰੈਸ਼ਨ ਦਾ ਕੌਣ ਲੈ ਰਿਹਾ ਹੈ ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ ਤਾਂ ਹੀ ਸੱਚਾਈ ਸਾਹਮਣੇ ਆਉਣ ਦਿੰਦੇ ਵਰਨਾ ਸੰਜੀਵ ਵਰਮਾ ਜੀ ਦੇ ਪਕੜੇ ਹੋਏ ਲੋਗਾ ਤੋਂ ਸੱਚਾਈ ਸਾਹਮਣੇ ਆਉਣੀ ਸੀ ਕਿੰਨਾ ਕਿੰਨਾ ਨੇ ਪੈਸੇ ਮੰਗਿਓ ਛਿੱਸਾ ਕਿਦਾ ਕਿਦਾ ਸੀ ਸਰਕਾਰ ਦੇ ਕਿਹੜੇ ਕਿਹੜੇ ਲੋਕ ਇਨਵੋਲ ਸੀਗੇ ਕਿੰਨਾ ਲੋਕਾਂ ਦੇ ਇੰਨਾ ਲੈਣ ਦੇਣ ਸੀ ਇਹ ਸੱਚਾਈ ਸਾਹਮਣੇ ਨਾ ਆਵੇ ਤੁਸੀਂ ਇੱਕ ਫੇਕ ਇੰਕਾਊਂਟਰ ਕਰਵਾਇਆ ਹੈ ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ ਤੁਸੀਂ ਜੇ ਉੱਥੇ ਅਸੀਂ ਹਥਿਆਰ ਲੱਪਣ ਗਏ ਸੀਗੇ ਉੱਥੇ ਜੇ ਉਹਨਾਂ ਗੱਡੇ ਹੋਏ ਸੀਗੇ ਸਾਹਮਣੇ ਗੋਲੀ ਚੜਾਤੀ ਕਿਸੇ ਨੇ ਇਹ ਸਕੂਲ ਜਾਂਦੇ ਬੱਚਿਆਂ ਨਾਲ ਜਿਹੜੇ ਬੜਾਈਆਂ ਨਾ ਸਟ ਇਹਦਾ ਫੜਦਾ ਫਾਸ ਕਰਾ ਕੇ ਛੱਡੂੰਗਾ ਔਰ ਮੈਂ ਫੇਰ ਕਹਿ ਦਵਾ ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਇਨਕਾਉਂਟਰ ਚ ਨੂੰ ਵਾਲੇ ਰਾ ਸੋਇਆ ਨਾ ਕਰਿਓ ਜੀ ਕਿਉਂਕਿ ਦਿਨ ਗਿਣੇ ਨੇ ਔਰ ਤੁਹਾਡੇ ਕੋਲ ਵੀ ਪਿੱਛੇ ਪਹੁੰਗ ਆਉਣ ਮੈਂ ਇਸ ਕੰਮ ਤੇ ਔਰ ਐਸਾ ਪਿੱਛੇ ਪਹੁੰਗਾਂ ਕਿ ਸਾਰੀਆਂ ਪਰਤਾਂ ਅੰਦਰ ਪਰਤਾਂ ਕੋਲ ਕੇ ਰੱਖ ਦੂੰਗਾ ਔਰ ਜਿਹੜੇ ਲੋਕ ਐਕਸਟਰਸ਼ਨ ਕਰਵਾ ਰਹੇ ਨੇ ਉਹ ਆਮ ਆਦਮੀ ਪਾਰਟੀ ਦੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਿਹੜੇ ਐਕਸਟਰਸ਼ਨ ਤੋਂ ਪੈਸਾ ਲੈ ਰਹੇ ਨੇ ਉਹ ਸਚਾਈ ਸਾਹਮਣੇ ਨਾ ਆਵੇ ਇਸ ਕਰਕੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਕੇ ਰੱਖ ਦਿੱਤਾ ਗਿਆ ਉਦੋਂ ਬਠਿੰਡੇ ਅੰਦਰ ਬੇਕਸੂਰ ਲੋਕ ਨੂੰ ਟਾਰਚਰ ਕਰ ਕਰਕੇ ਮਾਰਦਾ ਕਿੰਨੇ ਲੋਕਾਂ ਨੇ ਲੱਭ ਲੱਭ ਕੇ ਤੁਸੀਂ ਨਕਲੀ ਇਨਕਾਊਂਟਰ ਦਿਖਾ ਦਿਖਾ ਕੇ ਮਾਰਦੇ ਪਏ ਜੇ ਮਾਵਾ ਦੇ ਪੁੱਤਾਂ ਨੂੰ ਮਾਰਦੇ ਪਏ ਔਰ ਮਾਵਾ ਦੇ ਪੁੱਤਾਂ ਤੋਂ ਮਰਵਾਉਂਦੇ ਪਏ ਜੇ ਤੁਸੀਂ ਪਹਿਲਾਂ ਇਨਕਾਊਂਟਰ ਕਰਾ ਕਰਨ ਤੋਂ ਪਹਿਲਾਂ ਖੁਦ ਤੁਸੀਂ ਜਾ ਕੇ ਲੋਕਾਂ ਦੇ ਕਤਲੇਆਮ ਕਰਾਰੇ ਜੇ ਖੁਦ ਇਨਕਾਊਂਟਰ ਕਰਾਰੇ ਜੇ ਬਾਅਦ ਅੰਦਰ ਇਹ ਸਾਰੀ ਚੀਜ਼ਾਂ ਦਾ ਪਰਦਾ ਫਾਸ਼ ਕਰੂੰਗਾ ਔਰ ਮੈਂ ਕਹਿ ਦਵਾ ਮਨ ਅਰੋੜਾ ਜੀ ਨੂੰ 24 ਘੰਟਿਆਂ ਚ ਨਹੀਂ ਮਾਫੀ ਮੰਗੀ ਤੇ ਤੁਹਾਨੂੰ ਇੱਥੇ ਮਾਮਣੇ ਦਾ ਕੇਸ ਵੀ ਪਾਉਂਗਾ ਔਰ ਕ੍ਰਿਮਨਲ ਕੇਸ ਪਾ ਕੇ ਅਮਾਨਾ ਨਹੀਂ ਦਾ ਔਰ ਇੱਕ ਐਸਾ ਸਬਕ ਸਿਖਾਉਂਗਾ ਕਿ ਦੁਬਾਰਾ ਜ਼ਿੰਦਗੀ ਚ ਕੋਈ ਐਸੀ ਫਰਾਡ ਵੀਡੀਓ ਪਾਉਣ ਦੀ ਮੇਰੀ ਕੋਈ ਜੁਰਤ ਨਹੀਂ ਕਰੇਗਾ ਮੇਰੀ ਗੱਲ ਯਾਦ ਰੱਖਿਓ ਰੋੜਾ ਸਾਹਿਬ